ਇਹ ਖਬਰ ਵੇਖ ਸੁਣ ਕੇ ਲੱਗੇਗਾ ਕਿ ਲੋਕਾਂ ਦਾ ਠੱਗੀਆਂ ਤੇ ਲੱਕ ਬੰਨਿਆ ਹੋਇਆ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਵਿੱਚੋਂ ਖਬਰ ਬੜ ਰਹੀ ਹੈ ਕਿ ਉੱਥੇ ਸੁਨਾਰੇ ਦਾ ਕੰਮ ਕਰਦੇ ਚਾਚਾ ਤੇ ਉਸਦੇ ਦੋ ਭਤੀਜੇ ਲੋਕਾਂ ਦਾ ਲਗਭਗ 2 ਕਰੋੜ ਰੁਪਏ ਦਾ ਸੋਨਾ ਤੇ ਨਕਦੀ ਲੈ ਕੇ ਫਰਾਰ ਹੋਏ ਹੈ ਇਹ ਚਾਚਾ ਭਤੀਜੇ ਲੋਕਾਂ ਨੂੰ 골ਡ ਲੋਨ ਦਿੰਦੇ ਸੀ ਜਦੋਂ ਸੋਨਾ ਜ਼ਿਆਦਾ ਇਕੱਠਾ ਹੋ ਗਿਆ ਤੇ ਸੋਨੇ ਦਾ ਭਾਅ ਲਗਾਤਾਰ ਵਧਿਆ ਤਾਂ ਤਿੰਨੋਂ ਆਪਣੀ ਦੁਕਾਨ ਛੱਡ ਕੇ ਫਰਾਰ ਹੋ ਗਏ ਹੁਣ ਕਾਦੀਆਂ ਪੁਲਿਸ ਨੇ ਇਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਅਮ੍ਰਿਤਸਰ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਹੈ। ਇਹ ਜਾਣਕਾਰੀ ਦੇਂਦੇ ਹੋਏ ਥਾਣਾ ਕਾਦੀਆਂ ਦੇ ਐਸਐਚਓ ਨਿਰਮਲ ਸਿੰਘ ਨੇ ਦੱਸਿਆ ਕਿ ਰਾਗਵਲ ਉਥਰਾ, ਕਰਨਲ ਉਥਰਾ ਅਤੇ ਇਹਨਾਂ ਦਾ ਚਾਚਾ ਕੇਵਲ ਕ੍ਰਿਸ਼ਨ ਲੁਥਰਾ ਲੋਕਾਂ ਕੋਲੋਂ ਸੋਨਾ ਲੈ ਕੇ ਉਹਨਾਂ ਨੂੰ ਵਿਆਜ ਤੇ ਪੈਸੇ ਦਿੰਦੇ ਸੀ ਅਤੇ ਇਹ ਬਹੁਤ ਸਾਰੇ ਲੋਕਾਂ ਕੋਲੋਂ 1 ਕਰੋੜ ਤੇ 92 ਲੱਖ ਰੁਪਈਆ ਅਤੇ 42 ਤੋਲੇ ਸੋਨਾ ਲੈ ਕੇ ਆਪਣੀ ਦੁਕਾਨ ਨੂੰ ਜਿੰਦੇ ਮਾਰ ਕੇ ਫਰਾਰ ਹੋ ਗਏ ਸੀ। ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਦੀਆਂ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਸੀ ਉਸੇ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਅਸੀਂ ਤਿੰਨਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਦੇ ਕੋਲੋਂ ਬਾਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਮਾਨਜੁਕ ਅਦਾਲਤ ਤੋਂ ਤਿੰਨ ਦਿਨ ਦਾ ਰਿਮਾਂਡ ਵੀ ਹਾਸਲ ਕਰ ਲਿਆ ਹੈ ਅਤੇ ਬਾਕੀ ਦੋ ਦੋਸ਼ੀਆਂ ਨੂੰ ਉਹਨਾਂ ਦਾਵਾ ਕੀਤਾ ਕਿ ਜਲਦ ਕਾਬੂ ਕਰ ਲਿਆ ਜਾਏਗਾ ਸਭ ਤੋਂ ਪਹਿਲਾਂ ਕਾਦੀਆਂ ਸ਼ਹਿਰ ਦੇ ਸਾਰੇ ਜਿੰਨੇ ਵੀ ਨਮਾਇੰਦੇ ਹੈ ਉਹਨਾਂ ਨੂੰ ਸਤਿ ਸ੍ਰੀ ਅਕਾਲ ਤੇ ਸ਼ਹਿਰ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕੋਈ ਵੀ ਠੱਗੀਆਂ ਚੋਰੀਆਂ ਜਿਹੜੀਆਂ ਉਹ ਨਹੀਂ ਹੋਣ ਦਿੱਤੀਆਂ ਜਾਏਗੀਆਂ ਕੁਝ ਸਮਾਂ ਪਹਿਲਾਂ ਇੱਕ राघव ਮੁਥਰਾ ਉਹਦਾ ਭਰਾ ਤੇ ਇੱਕ ਚਾਚਾ ਇਹਨਾਂ ਤਿੰਨਾਂ ਤਿੰਨਾਂ ਨੇ ਰਲ ਕੇ ਇੱਕ ਠੱਗੀ ਦੀ ਦੁਕਾਨ ਖੋਲੀ ਜਿੱਤੇ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਲੋਕਾਂ ਨੂੰ ਵਿਆਜ ਹੀ ਦਿੰਦੇ ਸੀ ਤੇ ਸੋਨਾ ਰੱਖਦੇ ਸੀ ਜਾਂ ਪੈਸੇ ਲੈਂਦੇ ਸੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋ 1 ਕਰੋੜ 92 ਲੱਖ ਦੀ ਠੱਗੀ ਮਾਰੀ ਤੇ 42 ਤੋਂ 42 ਤੋਲੇ ਸੋਨਾ ਇਹ ਲੈ ਕੇ ਤੇ ਉਸ ਤੋਂ ਬਾਅਦ ਜਿੰਦੇ ਮਾਰ ਕੇ ਫਰਾਰ ਹੋ ਗਏ ਜਿਹਦੇ ਅਗੇਂਸਟ ਮੁਕੱਦਮਾ ਨੰਬਰ 6/24 ਥਾਣਾ ਕਾਦੀਆਂ ਦਰਜ ਹੋਇਆ ਤੇ ਅਸੀਂ ਤਫਤੀਸ਼ ਦੌਰਾਨ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਕੱਲ ਅੰਮ੍ਰਿਤਸਰ ਤੋਂ ਜਿਹੜਾ ਵਾ ਉਹ ਕਾਬੂ ਕੀਤਾ ਉਹਦੀ ਜਿਹੜੀ ਅਮਰੀਕੀ ਨਾਲ ਪਰਸ਼ੀਸ਼ ਅਸੀਂ ਕਰ ਰਹੇ ਹਾਂ ਇਹਦਾ ਨਾਮ ਰਾਗਵ ਲੁਥਰਾ ਹੈ ਤੇ ਇਹ ਪ੍ਰੇਮਨਗਰ ਮਲਾਕਾਦੀਆਂ ਦਾ ਰਹਿਣ ਵਾਲਾ ਵਾ ਇਸ ਵੇਲੇ ਜਿਹੜੇ ਇਥੋਂ ਸਭ ਜਿੰਦੇ ਮਾਰਖੇ ਤੇ ਇਹ ਪਰਿਵਾਰ ਸਮੇਤ ਕਿਤੇ ਅਣਦਸੀ ਜਗ੍ਹਾ ਤੇ ਚਲੇ ਗਏ ਸੀ ਤੇ ਇਹਦੇ ਜਿਹੜੇ ਬਾਕੀ ਇੱਕ ਚਾਚਾ ਤੇ ਇੱਕ ਜਿਹੜਾ ਇਹਦਾ ਭਰਾ ਵਾ ਉਹਨਾਂ ਨੂੰ ਵੀ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਵਾ ਉਹ ਜਲਦੀ ਕਾਬੂ ਕੀਤਾ ਜਾਏਗਾ ਇਹਦਾ ਰਿਮਾਂਡ ਲਿਆ ਜੀ 3 ਦਿਨ ਦਾ ਰਿਮਾਂਡ ਕੋਰਟ ਨੇ ਦਿੱਤਾ ਤੇ ਉਹਦੇ ਤਹਿਤ ਇਹਨਾਂ ਕੋਲ ਜੜੀ ਹੋਰ ਪੁਛੀ ਸੀ ਤੇ ਇਹਦਾ ਜਿਹੜਾ ਇੱਕ ਚਾਚਾ ਉਹਦਾ ਨਾਮ ਹੈ ਕਰਨ ਲੁਤਰਾ ਤੇ ਇੱਕ ਇਹਦਾ ਭਰਾ ਹੈਗਾ ਉਹਦਾ ਨਾਮ ਹੈਗਾ ਕੇਵਲ ਕ੍ਰਿਸ਼ਨ ਲੋਖਲਾ ਜੀ ਤੇ ਇਹ ਦੋਹਾਂ ਦੇ ਜਿਹੜੇ ਇਹ ਹੈਗੇ ਦੋਵੇਂ ਇੱਕ ਚਾਚਾ ਤੇ ਇੱਕ ਭਰਾ ਆ ਇਹਨਾਂ ਨੂੰ ਵੀ ਜਲਦੀ ਕਾਬੂ ਮਿਲ ਜਾਏਗਾ